ਖਡੂਰ ਸਾਹਿਬ ਹਲਕੇ ਤੋਂ MP Amritpal Singh, ਜਦੋਂ ਦੇ ਉਹ ਚੋਣ ਜਿੱਤੇ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਨਾ ਕੋਈ ਸੁਰਖੀ ਬਣ ਜਾਂਦੀ ਹੈ। ਇੱਕ ਤਾਜ਼ਾ ਅਪਡੇਟ ਇਹ ਅੱਜ ਸਾਹਮਣੇ ਆਉਂਦਾ ਹੈ, ਜਦੋਂ ਪੁਲਿਸ ਦੁਬਾਰਾ ਇੱਕ ਅਰਜ਼ੀ ਲਗਾਉਂਦੀ ਹੈ ਅਦਾਲਤ ਦੇ ਵਿੱਚ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਲਵਪ੍ਰੀਤ ਸਿੰਘ ਨੂੰ, ਜੋ ਕਿ 4 ਗ੍ਰਾਮ ਆਈਸ ਡਰੱਗ ਦੇ ਨਾਲ ਫੜਿਆ ਗਿਆ, ਬਰਾਮਦ ਕੀਤੀ ਗਈ ਔਰ ਕਿਵੇਂ ਨਾਕਾ ਲਾਇਆ ਔਰ ਉਸ FIR ਦੇ ਵਿੱਚ ਸਾਰੀ ਵਿਉਂਤਬੰਦੀ ਦੱਸੀ ਗਈ ਕਿ ਕਿਵੇਂ ਕਿਵੇਂ ਗ੍ਰਿਫਤਾਰੀ ਕੀਤੀ, ਇੱਕੋ ਹੀ ਗੱਡੀ ਦੇ ਵਿੱਚ 8 ਤੋਂ 9 ਪੁਲਿਸ ਮੁਲਾਜ਼ਮ ਬੈਠੇ ਹੁੰਦੇ ਨੇ, ਉਹ ਕਿੱਥੇ ਨਾਕਾ ਲਾਉਂਦੇ ਨੇ, ਕਿਵੇਂ ਗ੍ਰਿਫਤਾਰੀ ਹੁੰਦੀ ਹੈ ਤੇ ਇੱਕ ਡਿਜੀਟਲ ਕੰਡਾ ਵੀ ਆ ਜਿਹੜਾ ਉਹ ਬਰਾਮਦ ਕੀਤਾ ਗਿਆ, ਸਾਰੀਆਂ ਗੱਲਾਂ ਦੱਸੀਆਂ ਗਈਆਂ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਦੀਆਂ ਹੋਰ ਪੈੜਾਂ ਨੱਪਣ ਦਾ ਦਾਅਵਾ ਕਰਦੇ ਹੋਇਆਂ ਦੁਬਾਰਾ ਪੁੱਛਗਿੱਛ ਕਰਨੀ ਹੈ। ਹਾਲਾਂਕਿ ਪਹਿਲਾਂ ਜਿਵੇਂ ਹੀ ਗ੍ਰਿਫਤਾਰੀ ਹੋਈ ਤਾਂ ਪੁਲਿਸ ਰਿਮਾਂਡ ਨਹੀਂ ਸੀ ਲਿਆ ਗਿਆ, ਸਿੱਧਾ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਸੀ। ਪਰ ਹੁਣ ਅਦਾਲਤ ਅੱਗੇ ਪੁਲਿਸ ਨੇ ਅਰਜ਼ੀ ਲਾਈ ਹੈ ਕਿ ਇਸ ਮਾਮਲੇ ਦੀ ਹੋਰ ਘੋਖ ਕਰਨੀ ਹੈ, ਹੋਰ ਤਹਿ ਤੱਕ ਜਾਣਾ ਹੈ, ਕੁਝ ਗੱਲਾਂ ਹਾਲੇ ਸਪਸ਼ਟ ਨਹੀਂ, ਕਲੀਅਰ ਨਹੀਂ, ਤਾਂ ਉਹ ਪਤਾ ਕਰਨੀਆਂ ਨੇ। ਇਸ ਕਰਕੇ ਅੰਮ੍ਰਿਤਪਾਲ ਸਿੰਘ ਦੇ ਭਰਾ ਲਵਪ੍ਰੀਤ ਸਿੰਘ, ਜੋ ਕਿ ਨਸ਼ਿਆਂ ਦੇ ਕਰਕੇ ਇੱਕ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਨੇ, ਤਾਂ ਉਹਨਾਂ ਨੂੰ ਗ੍ਰਿਫਤਾਰ ਪੰਜਾਬ ਪੁਲਿਸ ਨੇ ਕਰ ਲਿਆ ਸੀ, ਜਲੰਧਰ ਪੁਲਿਸ ਨੇ ਕਰ ਲਿਆ ਸੀ। ਹੁਣ ਉਸ ਮਾਮਲੇ ਦੇ ਵਿੱਚ ਜਿਹੜਾ ਨਵਾਂ ਅਪਡੇਟ ਹੈ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ ਕਿ ਪੁਲਿਸ ਦੀ ਇਸ ਕਾਰਵਾਈ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਜਿਹੜੇ ਸਮਰਥਕ ਨੇ ਜਾਂ ਵੋਟਾਂ ਦੇ ਰੂਪ ਦੇ ਵਿੱਚ ਹੱਕ ਵਿੱਚ ਭੁਗਤੇ ਸਨ, ਉਹ ਸਾਰੇ ਇਸ ਮਾਮਲੇ ਦੀ ਆਲੋਚਨਾ ਕਰ ਰਹੇ ਸਨ ਕਿ ਕਿਵੇਂ ਬਾਕੀ ਮਾਮਲਿਆਂ ਨੂੰ ਦਬਾਉਣ ਦੀ ਖਾਤਰ ਜਿਹੜਾ ਕੀ ਹੈ ਇਸ ਸਾਰੇ ਮਾਮਲੇ ਨੂੰ ਤੂਲ ਦਿੱਤਾ ਗਿਆ ਔਰ ਜਿਹੜਾ ਕਿ ਇੱਕ ਛੋਟੀ ਜਿਹੀ ਨਸ਼ੇ ਦੀ ਜਿਹੜੀ ਬਰਾਮਦਗੀ ਨੂੰ ਲੈ ਕੇ SSP ਤੱਕ ਜਿਹੜੇ ਕਾਨਫਰੰਸ ਤੱਕ ਕਰ ਦਿੰਦੇ ਨੇ, ਇਹ ਸਾਰੀਆਂ ਗੱਲਾਂ ਵੀ ਉਹਨਾਂ ਨੇ ਆਲੋਚਨਾ ਕੀਤੀ। ਹਾਲਾਂਕਿ ਪੁਲਿਸ ਦਾ ਦਾਅਵਾ ਕਿ ਇਸ ਦੇ ਵਿੱਚ ਕੋਈ ਵੀ ਗੱਲ ਝੂਠੀ ਨਹੀਂ ਹੈ, ਬਿਲਕੁਲ ਸਹੀ ਢੰਗ ਦੇ ਨਾਲ ਗ੍ਰਿਫਤਾਰੀ ਹੋਈ ਹੈ, ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਗ੍ਰਿਫਤਾਰੀ ਹੋਈ ਹੈ, ਇਹ ਗੱਲਾਂ ਵੀ ਸਾਹਮਣੇ ਆਈਆਂ ਨੇ। ਇਸੇ ਕਰਕੇ ਪੁਲਿਸ ਹੁਣ ਹੋਰ ਪੂਣਛਾਣ ਕਰਨ ਦੇ ਲਈ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਕਿਸ ਕਿਸ ਦੇ ਨਾਲ ਜਿਹੜਾ ਫੋਨ ਦੇ ਉੱਤੇ ਗੱਲਬਾਤ ਉਸ ਸਮੇਂ ਹੋਈ ਔਰ ਕਿਸ ਦੇ ਕੋਲੋਂ ਨਸ਼ਾ ਲਿਆ ਗਿਆ, ਖਰੀਦਿਆ ਗਿਆ, ਇਹ ਸਾਰੀਆਂ ਗੱਲਾਂ ਦੀ ਕਹਿੰਦੇ ਕਿ ਤਹਿ ਤੱਕ ਜਾਣਾ, ਜੜ੍ਹ ਤੱਕ ਜਾਣਾ, ਇਸ ਕਰਕੇ ਪੁੱਛਗਿੱਛ ਕਰਨੀ ਹੈ। ਜਲੰਧਰ ਪੁਲਿਸ ਨੇ ਰਿਮਾਂਡ ਦੇ ਲਈ ਇੱਕ ਦਾਇਰ ਕੀਤੀ ਹੈ ਅਰਜੀ ਔਰ ਨਸ਼ੇ ਦੇ ਨਾਲ ਜਦੋਂ ਫੜਿਆ ਸੀ ਅੰਮ੍ਰਿਤਪਾਲ ਸਿੰਘ ਦੇ ਭਰਾ ਲਵਪ੍ਰੀਤ ਸਿੰਘ ਨੂੰ। ਜਲੰਧਰ ਪੁਲਿਸ ਵੱਲੋਂ ਨਸ਼ੀਲੇ ਪਦਾਰਥਾਂ ਦੇ ਨਾਲ ਪਕੜੇ ਗਏ ਜਿਹੜੇ ਖਡੂਰ ਸਾਹਿਬ ਦੇ MP ਦੇ ਭਰਾ Harpreet Singh ਹੈਪੀ ਔਰ ਉਸ ਦਾ ਦੋਸਤ ਲਵਪ੍ਰੀਤ ਸਿੰਘ, ਜਲੰਧਰ ਪੁਲਿਸ ਆ ਜਿਹੜੀ ਉਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਆ ਦੋਨਾਂ ਤੋਂ ਕਿ ਉਹ ਕਿੱਥੋਂ ਆ ਰਹੇ ਸਨ, ਕਿੱਥੇ ਜਾ ਰਹੇ ਸਨ। ਤੇ ਹਾਲਾਂਕਿ ਮੁੱਢਲੀਆਂ ਗੱਲਾਂ ਸਾਹਮਣੇ ਆਈਆਂ ਕਿ ਉਹਨਾਂ ਨੇ ਕਿਸੇ ਇੱਕ ਥਾਂ ਤੇ ਇਕੱਠੇ ਹੋਣਾ ਸੀ। MP Sarabjit Singh Khalsa ਵੀ ਉਸ ਸਮਾਗਮ ਦਾ ਹਿੱਸਾ ਬਣਨਾ ਸੀ, ਉਹਨਾਂ ਨੇ ਉੱਥੇ ਜਾ ਰਹੇ ਸਨ। ਉਹ ਕਹਿੰਦੇ ਕਿ ਉਹਨਾਂ ਨੂੰ ਵੀ ਨਹੀਂ ਪਤਾ ਕਿ ਇਹ ਕਿਸ ਪਾਸਿਓਂ ਦੀ ਤੇ ਕਿਹੜੇ ਰੂਟ ਤੇ ਉਹ ਆ ਰਹੇ ਸਨ। ਇਹ ਸਾਰੀਆਂ ਗੱਲਾਂ ਹੋਣੀਆਂ ਸ਼ੁਰੂ ਹੋਈਆਂ ਨੇ, ਪਰ ਪੁਲਿਸ ਹੁਣ ਕਹਿੰਦੀ ਹੈ ਕਿ ਅਸੀਂ ਪੁੱਛਗਿੱਛ ਕਰਨੀ ਹੈ। ਰਿਵੀਜ਼ਨ ਐਪਲੀਕੇਸ਼ਨ ਦਾਖਲ ਕਰ ਦਿੱਤੀ ਗਈ ਹੈ ਪੁਲਿਸ ਵੱਲੋਂ ਕੋਰਟ ਦੇ ਵਿੱਚ। ਪੁਲਿਸ ਨੇ ਕੋਰਟ ਦੇ ਵਿੱਚ ਦਲੀਲ ਇਹ ਦਿੱਤੀ ਹੈ ਕਿ ਮੁਲਜ਼ਮਾਂ ਤੋਂ ਵਿਸਥਾਰ ਦੇ ਨਾਲ ਪੁੱਛਗਿੱਛ ਕਰਨੀ ਬਾਕੀ ਹੈ, ਕਿਉਂਕਿ ਮਾਮਲੇ ਵਿੱਚ ਕਈ ਗੱਲਾਂ ਹਾਲੇ ਤੱਕ ਸਪਸ਼ਟ ਨਹੀਂ ਹੋਈਆਂ, ਇਹ ਪੁਲਿਸ ਦਾ ਕਹਿਣਾ ਹੈ। ਹੁਣ ਇਸ ਮਾਮਲੇ ਦੀ ਸੁਣਵਾਈ ਅਗਲੀ ਹੈ ਜਿਹੜੀ ਉਹ 19 ਜੁਲਾਈ ਯਾਨੀ ਕਿ ਕੱਲ੍ਹ ਆ ਜਿਹੜੀ ਆਉਣ ਵਾਲੇ ਦਿਨ ਦੇ ਵਿੱਚ ਹੋਣ ਜਾ ਰਹੀ ਹੈ ਔਰ ਇਹਨਾਂ ਸਵਾਲਾਂ ਦੇ ਜਵਾਬ ਪਤਾ ਕਰਨਾ ਚਾਹੁੰਦੀ ਹੈ ਜਿਹੜੀ ਹੈ ਪੰਜਾਬ ਪੁਲਿਸ। ਇਸੇ ਕਰਕੇ ਪੁਲਿਸ ਦੀ ਤਰਫ ਤੋਂ ਇਹ ਦਾਇਰ ਕੀਤੀ ਗਈ ਹੈ ਅਰਜੀ ਕਿ ਕਿਹੜੇ-ਕਿਹੜੇ ਮਸਲਿਆਂ ਦੇ ਵਿੱਚ ਕੀ ਕੀ ਪਤਾ ਕਰਨਾ ਹੈ, ਕਿ ਡਰੱਗ ਕਦੋਂ ਤੋਂ ਲੈ ਰਹੇ ਸੀ ਅੰਮ੍ਰਿਤਪਾਲ ਦੇ ਭਰਾ ਔਰ ਨਾਲ ਹੀ ਡਰੱਗ ਕਿੱਥੋਂ-ਕਿੱਥੋਂ ਖਰੀਦਦੇ ਰਹੇ ਨੇ, ਇਸ ਤੋਂ ਪਹਿਲਾਂ ਉਹਨਾਂ ਦਾ ਟਰੈਕ ਕੀ ਰਿਹਾ ਔਰ ਡਰੱਗ ਦੇ ਲਈ ਪੈਸੇ ਕਿੱਥੋਂ ਆਉਂਦੇ ਸੀ। ਔਰ ਪੁਲਿਸ ਇਸ ਮਾਮਲੇ ਦੀ ਕਾਫੀ ਗੰਭੀਰਤਾ ਨਾਲ ਇਸ ਨੂੰ ਲੈ ਰਹੀ ਹੈ। ਇਹ ਦਾਅਵਾ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ ਕਿ ਸਾਡੇ ਲਈ ਮਸਲਾ ਬੜਾ ਗੰਭੀਰ ਹੈ। ਹਾਲਾਂਕਿ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਮਰਥਕ ਤੇ ਉਸ ਦੀ ਜਥੇਬੰਦੀ ਦੇ ਸਮਰਥਕ ਉਹ ਇਹ ਕਹਿ ਰਹੇ ਨੇ ਕਿ ਸਾਰਾ ਕੁਛ ਆ ਜਿਹੜਾ ਉਹ ਮੁੱਦਿਆਂ ਨੂੰ ਡੀਰੇਲ ਕਰਨ ਦੇ ਲਈ ਕੀਤਾ ਜਾ ਰਿਹਾ ਹੈ। ਔਰ ਅੰਮ੍ਰਿਤਪਾਲ ਸਿੰਘ ਔਰ ਕਈ ਲੋਕਾਂ ਨੇ ਤੇ ਇੱਥੋਂ ਤੱਕ ਟਿੱਪਣੀਆਂ ਸੋਸ਼ਲ ਮੀਡੀਆ ਤੇ ਕੀਤੀਆਂ ਨੇ, ਪੋਸਟਾਂ ਪਾਈਆਂ ਨੇ ਕਿ ਅੰਮ੍ਰਿਤਪਾਲ ਸਿੰਘ ਕੇਂਦਰ ਦੇ ਦਬਾਅ ਥੱਲੇ ਚੱਲਣ ਲਈ ਤਿਆਰ ਨਹੀਂ ਹੈ, ਇਸੇ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਵੀ ਇਸ ਸੰਬੰਧੀ ਜਿਹੜੇ ਉਸਦੇ ਪਿਤਾ ਦਾ ਵੀ ਬਿਆਨ ਆ ਗਿਆ ਸੀ ਕਿ ਕਿਵੇਂ ਉਹਨਾਂ ਨੂੰ ਬਦਨਾਮ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਇਸ ਤੋਂ ਇਲਾਵਾ ਇਸ ਮਾਮਲਿਆਂ ਦੇ ਵਿੱਚ ਸੱਚਾਈ ਨਹੀਂ ਹੈ। ਉਹਨਾਂ ਨੇ ਅਪੀਲ ਕੀਤੀ ਸੀ ਲੋਕਾਂ ਨੂੰ ਵੀ ਕਿ ਇਸ ਮਾਮਲੇ ਦੇ ਵਿੱਚ ਵੀ ਆਓ ਇਕੱਠੇ ਹੋਈਏ, ਇਹ ਸਾਰਾ ਕੁਛ ਆ ਜਿਹੜਾ ਪੁਲਿਸ ਦੇ ਖਿਲਾਫ ਜੇਕਰ ਕਿਸੇ ਤਰ੍ਹਾਂ ਦਾ ਵੀ ਪ੍ਰਦਰਸ਼ਨ ਕਰਨਾ ਪੈ ਸਕਦਾ ਤੇ ਉਹ ਵੀ ਕਰੀਏ। ਔਰ ਜਲੰਧਰ ਦੀ ਜਿਹੜੀ ਫਿਲੌਰ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਭਰਾ Harpreet Singh ਤੇ ਉਸਦੇ ਦੋਸਤ ਲਵਪ੍ਰੀਤ ਸਿੰਘ ਨੂੰ ਪੁਲਿਸ ਜਾਂਚ ਦੇ ਲਈ ਪੁਲਿਸ ਤੋਂ 5 ਦਿਨ ਪਹਿਲਾਂ ਫਿਲੌਰ ਹਾਈਵੇ ਤੋਂ ਗ੍ਰਿਫਤਾਰ ਕੀਤਾ ਸੀ ਤੇ ਦੋਨੋਂ ਹੀ ਕਾਲੇ ਸ਼ੀਸ਼ੇ ਵਾਲੀ ਸਫੇਦ ਕਰੇਟਾ ਕਾਰ ਦੇ ਵਿੱਚ ਬੈਠੇ ਸਨ ਤੇ ਉਸ ਵਕਤ ਪੁਲਿਸ ਦਾ ਕਹਿਣਾ ਹੈ ਕਿ ਡਰੱਗ ਲੈਣ ਦੀ ਤਿਆਰੀ ਕਰ ਰਹੇ ਸੀ। ਮੁਲਜ਼ਮਾਂ ਦੇ ਕੋਲੋਂ ਲਾਈਟਰ ਤੇ ਇੱਕ ਪੰਨੀ ਮਿਲੀ ਹੈ ਔਰ ਫਿਰ ਪੁਲਿਸ ਨੇ ਪੁੱਛਗਿੱਛ ਤੋਂ ਬਾਅਦ ਤਸਕਰ ਸੰਦੀਪ ਨੂੰ ਵੀ ਕਾਬੂ ਕੀਤਾ ਸੀ। ਹਾਲਾਂਕਿ ਇਸ ਦੌਰਾਨ ਦੋਨਾਂ ਦਾ ਡੋਪ ਟੈਸਟ ਵੀ ਕਰਵਾਇਆ ਗਿਆ ਸੀ, ਜਿਸ ਦੀ ਪੋਜ਼ਿਟਿਵ ਰਿਪੋਰਟ ਹੈ ਜਿਹੜੀ ਦੱਸੀ ਗਈ ਪੁਲਿਸ ਦੇ ਵੱਲੋਂ। ਹਾਲਾਂਕਿ ਉਸ ਨੂੰ ਵੀ ਲੈ ਕੇ ਲੋਕਾਂ ਦੇ ਸ਼ੰਕੇ ਨੇ ਕਿ ਇਸ ਤਰ੍ਹਾਂ ਹੀ ਪਰਮਿੰਦਰ ਸਿੰਘ ਝੋਟਾ ਦੀ ਜਦੋਂ ਗ੍ਰਿਫਤਾਰੀ ਹੋਈ ਹੈ ਤਾਂ ਉਸ ਦਾ ਵੀ ਡੋਪ ਟੈਸਟ ਹੈ ਜਿਹੜਾ ਉਹ ਪੁਲਿਸ ਨੇ ਰਿਪੋਰਟ ਨਸ਼ਰ ਕਰ ਦਿੱਤੀ ਸੀ ਤੇ ਪੋਜ਼ਿਟਿਵ ਦੱਸਿਆ ਸੀ, ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਡੋਜ਼ ਦਿੱਤੀ ਜਾ ਸਕਦੀ ਹੈ। ਹੁਣ ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਪੁਲਿਸ ਸੱਚ ਦੇ ਨੇੜੇ ਕਿੰਨੀ ਹੈ ਔਰ ਅੰਮ੍ਰਿਤਪਾਲ ਸਿੰਘ ਦੇ ਭਰਾ ਕਿ ਵਾਕਈ ਉਹ ਡਰੱਗ ਲੈਂਦੇ ਸਨ ਜਾਂ ਨਹੀਂ ਲੈਂਦੇ ਸਨ, ਇਸ ਗੱਲ 'ਚ ਸੱਚ ਕਿਵੇਂ ਪਤਾ ਲੱਗੇਗਾ? ਇਹ ਲੋਕਾਂ ਦੇ ਮਨਾਂ ਦਾ ਸਵਾਲ ਹਾਲੇ ਵੀ ਬਣਿਆ ਹੋਇਆ ਹੈ। ਹਾਲਾਂਕਿ ਕਈ ਲੋਕਾਂ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ, ਮੰਨ ਲਿਆ ਕਿ ਹਾਂ ਇਸ ਤਰ੍ਹਾਂ ਸੰਭਵ ਹੈ, ਹੋ ਸਕਦਾ ਹੈ ਕਿ ਡਰੱਗ ਲੈਂਦੇ ਹੋਣ ਔਰ ਫੜ ਲਿਆ ਗਿਆ। ਪਰ ਜਿਸ ਤਰੀਕੇ ਨਾਲ ਪਿਛਲੀਆਂ ਕਾਰਵਾਈਆਂ ਹੋਈਆਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਾਂ NSA ਵਧਾ ਦਿੱਤਾ ਗਿਆ, ਇਸ ਕਰਕੇ ਕੁਝ ਲੋਕ ਇਸ ਨੂੰ ਸ਼ੱਕੀ ਰੂਪ ਨਾਲ ਵੀ ਦੇਖ ਰਹੇ ਆ ਕਿ ਕਿਤੇ ਇਸ ਪਿੱਛੇ ਕੋਈ ਚਾਲ ਤਾਂ ਨਹੀਂ। ਹਾਲਾਂਕਿ ਪੁਲਿਸ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਬਿਲਕੁਲ ਠੀਕ ਢੰਗ ਦੇ ਨਾਲ ਅਸੀਂ ਗ੍ਰਿਫਤਾਰੀ ਕੀਤੀ ਹੈ, ਸਾਨੂੰ ਸੂਹ ਮਿਲੀ ਸੀ, ਇਸੇ ਕਰਕੇ ਨਾਕੇ ਤੋਂ ਅਸੀਂ ਕਾਬੂ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਹਾਲਾਂਕਿ ਉਹਨਾਂ ਦੋਨਾਂ ਦਾ ਕੋਈ ਰਿਮਾਂਡ ਨਹੀਂ ਸੀ ਮਿਲਿਆ, ਜਿਸ ਤੋਂ ਬਾਅਦ ਪੁਲਿਸ ਨੇ ਇਹ ਕਦਮ ਚੁੱਕਿਆ। ਕਿਹਾ ਜਾ ਰਿਹਾ ਹੈ ਕਿ ਇੱਕ ਅਰਜ਼ੀ ਲਗਾਈ ਗਈ ਅਦਾਲਤ ਦੇ ਵਿੱਚ, ਜਿੱਥੇ ਇਹ ਗੱਲ ਦੀ ਅਪੀਲ ਕੀਤੀ ਗਈ ਹੈ ਕਿ ਅਸੀਂ ਕਈ ਪਹਿਲੂਆਂ ਤੋਂ ਇਸ ਮਸਲੇ ਨੂੰ ਜਾਂਚ ਕਰਨੀ ਹੈ ਕਿ ਡਰੱਗ ਆਉਂਦੀ ਕਿੱਥੋਂ ਸੀ, ਖਰੀਦਦੇ ਕਿੱਥੇ ਸੀ ਤੇ ਕਦੋਂ ਦੇ ਆਦੀ ਨੇ, ਕਿਉਂਕਿ ਟੈਸਟ ਆ ਜਿਹੜਾ ਡੋਪ ਟੈਸਟ ਉਹ ਪੋਜ਼ਿਟਿਵ ਆਉਂਦਾ। ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਲੈਣ ਦੇ ਲਈ ਪੁਲਿਸ ਨੂੰ ਰਿਮਾਂਡ ਚਾਹੀਦਾ ਹੈ। ਹੁਣ ਦੇਖਦੇ ਹਾਂ ਕਿ ਅਦਾਲਤ ਕੱਲ ਜਿਹੜੀ ਹੋਣ ਵਾਲੀ ਸੁਣਵਾਈ ਦੇ ਵਿੱਚ 19 ਜੁਲਾਈ ਨੂੰ ਪੁਲਿਸ ਨੂੰ ਰਿਮਾਂਡ ਦੇਣ ਦੀ ਆਗਿਆ ਦਿੰਦੀ ਹੈ ਕਿ ਨਹੀਂ ਦਿੰਦੀ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।